ਸਵਿੰਗ ਟ੍ਰੇਡਿੰਗ ਬਾਰੇ ਅੱਜ ਇੱਕ ਫ੍ਰੀ ਕੋਰਸ ਲੈ ਕੇ ਆਏ ਤੁਹਾਡੇ ਵਾਸਤੇ, ਫ੍ਰੀ ਕੋਰਸ। ਇਸ ਕੋਰਸ ਦੇ ਵਿੱਚ ਆਪਾਂ A to Z swing trading ਬਾਰੇ ਸਾਰਾ ਕੁਝ ਸਮਝਾਂਗੇ। ਅੱਜ ਪਹਿਲੀ ਵੀਡੀਓ ਜਿਹਦੇ ਵਿੱਚ ਆਪਾਂ ਇਹ ਸਮਝਾਂਗੇ ਕਿ ਸਵਿੰਗ ਟ੍ਰੇਡਿੰਗ ਹੁੰਦੀ ਕੀ ਆ, ਇਨਵੈਸਟ, ਲੌਂਗ ਟਰਮ, ਓਵਰਨਾਈਟ ਇਹ ਕੀ ਹੁੰਦਾ ਹੈ, ਐਕਸਪਾਇਰੀ ਬਾਰੇ ਦੱਸਾਂਗੇ ਤੁਹਾਨੂੰ, ਬਾਏ ਕੇਵਲ ਬਾਏ ਕਰ ਸਕਦੇ ਹਾਂ ਜਾਂ ਫਿਰ ਸੈੱਲ ਵੀ ਕਰ ਸਕਦੇ ਹਾਂ, ਇਹਦੇ ਬਾਰੇ ਦੱਸਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਰਿਲੇਟ ਕਰਕੇ ਤੁਹਾਨੂੰ ਸਮਝਾਵਾਂਗੇ ਇੱਥੋਂ ਕਿ ਸਵਿੰਗ ਟ੍ਰੇਡਿੰਗ ਇਹਦਾ ਜਿਹੜਾ ਨਾਂ ਆ ਉਹ ਕਿਉਂ ਪਿਆ ਆ। ਤੇ ਇਸ ਕਰਕੇ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹੋਣਗੀਆਂ ਇਸ ਕੋਰਸ ਦੇ ਵਿੱਚ ਉਹਨਾਂ ਨੂੰ ਵੀ ਪੂਰਾ ਦੇਖਿਓ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਸਵਿੰਗ ਟ੍ਰੇਡਿੰਗ ਇਹਦਾ ਨਾਂ ਹੈ। ਸਵਿੰਗ ਟ੍ਰੇਡਿੰਗ ਜਿਹੜਾ ਇਹਦਾ ਨਾਂ ਹੈ ਉਹ ਕਿਉਂ ਪਿਆ ਹੈ, ਇਸ ਚੀਜ਼ ਨੂੰ ਆਪਾਂ ਸਮਝ ਲੈਂਦੇ ਹਾਂ। ਸੋ ਦੇਖੋ ਜਿਹੜਾ ਇਨਵੈਸਟਰ ਆ ਉਹ ਤੋਂ ਆਪਾਂ ਸਮਝਦੇ ਹਾਂ। ਹੁਣ ਮੰਨ ਲਓ ਕਿਸੇ ਬੰਦੇ ਨੇ ਇੱਥੋਂ ਇਹ ਰਿਲਾਇੰਸ ਦਾ ਆਪਾਂ ਚਾਰਟ ਖੋਲ੍ਹਿਆ ਆ ਤੇ ਕਿਸੇ ਬੰਦੇ ਨੇ ਮੰਨ ਲਓ ਕਿ ਰਿਲਾਇੰਸ ਦੇ ਵਿੱਚ ਇੱਥੋਂ ਆਪਣੇ ਪੈਸੇ ਲਾਤੇ, ਇਨਵੈਸਟ ਕਰਤਾ ਲੰਮੇ ਸਮੇਂ ਵਾਸਤੇ, 5 ਸਾਲ ਵਾਸਤੇ, 10 ਸਾਲ ਵਾਸਤੇ, 15 ਸਾਲ ਵਾਸਤੇ ਜਾਂ ਫਿਰ 20 ਸਾਲ ਵਾਸਤੇ। ਹੁਣ ਦੇਖੋ ਸਟਾਕ ਉੱਤੇ ਗਿਆ, ਉਹਨੂੰ ਪ੍ਰੋਫਿਟ ਦਿਸਿਆ, ਬਹੁਤ ਵੱਡਾ ਪ੍ਰੋਫਿਟ ਦਿਸਿਆ। ਹੁਣ ਉਸ ਤੋਂ ਬਾਅਦ ਆ ਸਟਾਕ ਥੱਲੇ ਆਇਆ ਤੇ ਉਹਨੂੰ ਆਪਣਾ ਪ੍ਰੋਫਿਟ ਘਟਦਾ ਹੋਇਆ ਨਜ਼ਰ ਆਇਆ। ਫਿਰ ਸਟਾਕ ਉੱਤੇ ਗਿਆ ਤੇ ਫਿਰ ਉਹਨੂੰ ਪ੍ਰੋਫਿਟ ਆਪਣਾ ਫਿਰ ਵੱਧਦਾ ਹੋਇਆ ਨਜ਼ਰ ਆਇਆ। ਸੋ ਇਨਵੈਸਟਰ ਨੂੰ ਆਹ ਚੀਜ਼ ਝੱਲਣੀ ਪੈਂਦੀ ਹੈ ਕਿ ਇੱਕ ਸਮੇਂ 'ਤੇ ਉਹਦਾ ਪ੍ਰੋਫਿਟ ਲਗਾਤਾਰ ਵਧੂਗਾ, ਇੱਕ ਸਮੇਂ 'ਤੇ ਉਹਦਾ ਪ੍ਰੋਫਿਟ ਘਟੂਗਾ ਥੋੜ੍ਹਾ ਜਿਹਾ, ਫਿਰ ਉਹਦਾ ਪ੍ਰੋਫਿਟ ਲਗਾਤਾਰ ਵਧੂਗਾ ਤੇ ਫਿਰ ਉਹਦਾ ਘਟੂਗਾ, ਕਿਉਂਕਿ ਸਟਾਕ ਇਸੇ ਤਰ੍ਹਾਂ ਮੂਵ ਕਰਦਾ ਹੈ। ਪਹਿਲਾਂ ਉੱਤੇ ਜਾਂਦਾ, ਫਿਰ ਥੋੜ੍ਹਾ ਜਿਹਾ ਥੱਲੇ ਆਉਂਦਾ, ਫਿਰ ਉੱਤੇ ਜਾਂਦਾ, ਫਿਰ ਥੋੜ੍ਹਾ ਜਿਹਾ ਥੱਲੇ ਆਉਂਦਾ, ਫਿਰ ਉੱਤੇ ਜਾਂਦਾ, ਇਸ ਪ੍ਰਕਾਰ ਚੱਲਦਾ ਹੈ। ਸੋ ਇਨਵੈਸਟਰ ਨੂੰ ਆਹ ਚੀਜ਼ ਸਹਿਣੀ ਪੈਂਦੀ ਹੈ ਜਦੋਂ ਸਟਾਕ ਥੱਲੇ ਆਉਂਦਾ, ਪਰ ਸਵਿੰਗ ਟਰੇਡਰ ਨੂੰ ਇਹ ਚੀਜ਼ ਸਹਿਣੀ ਨਹੀਂ ਪੈਂਦੀ। ਸਿਰਫ ਇੰਨਾ ਫਰਕ ਆ ਸਵਿੰਗ ਟ੍ਰੇਡਿੰਗ ਤੇ ਇਨਵੈਸਟਿੰਗ ਦੇ ਵਿੱਚ। ਸੋ ਸਵਿੰਗ ਟ੍ਰੇਡਿੰਗ ਦੇ ਵਿੱਚ ਜਿਹੜਾ ਸਵਿੰਗ ਨਾਮ ਹੈ ਉਹ ਕਿੱਥੋਂ ਆਇਆ? ਹੁਣ ਦੇਖੋ ਆਹ ਜਿਹੜਾ ਲੋ ਆ, ਆਹ ਜਿਹੜਾ ਲੋ ਆ ਤੇ ਆਹ ਜਿਹੜਾ ਲੋ ਆ, ਇਹਨਾਂ ਨੂੰ ਸਵਿੰਗ ਲੋ ਕਿਹਾ ਜਾਂਦਾ ਹੈ, ਸਵਿੰਗ ਲੋ। ਸੋ ਇਸੇ ਤੋਂ ਹੀ ਸਵਿੰਗ ਟ੍ਰੇਡਿੰਗ ਦਾ ਜਿਹੜਾ ਹੈ ਨਾ ਨਾਮ ਉਹ ਸ਼ੁਰੂ ਹੋ ਜਾਂਦਾ ਹੈ। ਸੋ ਸਵਿੰਗ ਟ੍ਰੇਡਰ ਕੀ ਕਰਦਾ? ਸਵਿੰਗ ਟ੍ਰੇਡਰ ਜਿਹੜਾ ਆ ਥੱਲੇ ਨੂੰ ਆਉਂਦਾ ਨਾ ਸਟਾਕ, ਆਹ ਜਿਹੜਾ ਲਾਸ ਆ ਜਾਂ ਫਿਰ ਆਪਣਾ ਪ੍ਰੋਫਿਟ ਜਿਹੜਾ ਘੱਟ ਹੋਣ ਡਿਆ ਇਨਵੈਸਟਰ ਦਾ, ਇਹ ਉਹਨੂੰ ਨਹੀਂ ਸਹਿਣਾ ਪੈਂਦਾ। ਉਹ ਵੇਟ ਕਰਦਾ, ਜਦੋਂ ਸਟਾਕ ਦੇ ਵਿੱਚ ਚਾਰਟ ਦੇ ਵਿੱਚ ਕੋਈ ਪੈਟਰਨ ਬਣਦਾ ਉਹਦੇ ਹਿਸਾਬ ਦੇ ਨਾਲ ਉਹ ਪੈਸਾ ਲਾਉਂਦਾ। ਜਿਵੇਂ ਦੇਖੋ ਇੱਥੇ ਹੈਮਰ ਬਣਿਆ, ਸਵਿੰਗ ਟ੍ਰੇਡਰ ਨੇ ਇੱਥੋਂ ਪੈਸਾ ਲਾਇਆ, ਫਿਰ ਦੇਖੋ ਉੱਤੇ ਗਿਆ ਸਟਾਕ ਤੇ ਉੱਤੇ ਜਾ ਕੇ ਜਦੋਂ ਕੋਈ ਦੇਖੋ ਮਜ਼ਬੂਤ ਕੋਈ ਰੈਜ਼ਿਸਟੈਂਸ ਆ ਜਾਂਦਾ ਹੈ ਤੇ ਜਾਂ ਫਿਰ ਕੋਈ ਪੈਟਰਨ ਬਣ ਜਾਂਦਾ ਥੱਲੇ ਵਾਸਤੇ, ਉਦੋਂ ਜਾ ਕੇ ਉਹ ਆਪਣਾ ਐਗਜ਼ਿਟ ਕਰਦਾ, ਉਦੋਂ ਜਾ ਕੇ ਆਪਣਾ ਪ੍ਰੋਫਿਟ ਉਹ ਬੁੱਕ ਕਰ ਲੈਂਦਾ। ਸੋ ਸਵਿੰਗ ਟ੍ਰੇਡਰ ਨੂੰ ਆ ਜਿਹੜੀ ਚੀਜ਼ ਹੈ ਇਹਦੇ ਵਿੱਚ ਉਹਨੂੰ ਟਾਈਮ ਆਪਣਾ ਵੇਸਟ ਨਹੀਂ ਕਰਨਾ ਪੈਂਦਾ ਕਿ ਜਿਹੜਾ ਇਨਵੈਸਟਰ ਨੂੰ ਕਰਨਾ ਪੈਂਦਾ, ਪਰ ਸਵਿੰਗ ਟ੍ਰੇਡਰ ਨੂੰ ਨਹੀਂ ਕਰਨਾ ਪੈਂਦਾ। ਸੋ ਸਵਿੰਗ ਟ੍ਰੇਡਰ ਨੂੰ ਬਸ ਇਹੋ ਫਾਇਦਾ ਹੁੰਦਾ, ਸਿਰਫ ਇੰਨਾ ਡਿਫਰੈਂਸ ਹੈ ਸਵਿੰਗ ਟ੍ਰੇਡਿੰਗ ਤੇ ਇਨਵੈਸਟਿੰਗ ਦੇ ਵਿੱਚ। ਤੇ ਹੁਣ ਆਪਾਂ ਸਮਝ ਲੈਂਦੇ ਹਾਂ ਕਿ ਦੇਖੋ ਸਵਿੰਗ ਟ੍ਰੇਡਿੰਗ ਵਾਸਤੇ ਜਿਹੜੇ ਅਲੱਗ-ਅਲੱਗ ਐਪ ਹੈ ਨਾ, ਹਰ ਐਪ ਦੇ ਵਿੱਚ ਨਾ ਡਿਫਰੈਂਟ ਆਪਸ਼ਨ ਹੋਊਗਾ। ਕਿਸੇ ਦੇ ਵਿੱਚ ਇਨਵੈਸਟ, ਕਿਸੇ ਦੇ ਵਿੱਚ ਲੌਂਗ ਟਰਮ ਹੋਊਗਾ, ਕਿਸੇ ਦੇ ਵਿੱਚ ਓਵਰਨਾਈਟ ਹੋਊਗਾ, ਅਲੱਗ-ਅਲੱਗ ਆਪਸ਼ਨ ਹੁੰਦੇ ਆ। ਸੋ ਇਸ ਚੀਜ਼ ਨੂੰ ਆਪਾਂ ਸਭ ਤੋਂ ਪਹਿਲਾਂ ਸਮਝ ਲੈਂਦੇ, ਕਲੀਅਰਫਾਈ ਕਰ ਲੈਂਦੇ ਹਾਂ। ਸੋ ਇੱਥੇ ਆਪਾਂ ਖੋਲ੍ਹਦੇ ਹਾਂ ਰਿਲਾਇੰਸ ਤੇ ਬਾਏ 'ਤੇ ਕਲਿੱਕ ਕਰਦੇ ਹਾਂ। ਹੁਣ ਦੇਖੋ ਇੱਥੇ ਤੁਹਾਡੇ ਸਾਹਮਣੇ ਆ ਗਿਆ। ਸੋ ਇੱਥੇ ਦੇਖੋ ਇੱਕ ਚੀਜ਼, ਕਿਉਂਕਿ ਲੋਕਾਂ ਨੂੰ ਨਾ, ਆਪਣੇ ਵੀਰਾਂ ਭੈਣਾਂ ਨੂੰ ਥੋੜ੍ਹਾ ਜਿਹਾ ਨਾ ਇਹ ਚੀਜ਼ ਦੇ ਵਿੱਚ ਕਨਫਿਊਜ਼ਨ ਹੁੰਦਾ ਆ ਕਿ ਉਹਨਾਂ ਨੂੰ ਲੱਗਦਾ ਕਿ ਜਿਹੜਾ ਲੌਂਗ ਟਰਮ ਇਨਵੈਸਟਿੰਗ ਆ ਤੇ ਜਿਹੜੀ ਸਵਿੰਗ ਟ੍ਰੇਡਿੰਗ ਆ, ਉਹਨਾਂ ਦੋਨਾਂ ਵਾਸਤੇ ਕੋਈ ਡਿਫਰੈਂਟ ਤਰੀਕਾ ਹੋਊਗਾ ਜਦੋਂ ਆਪਾਂ ਬਾਏ ਕਰਨਾ ਐਪ ਦੇ ਵਿੱਚ, ਪਰ ਡਿਫਰੈਂਟ ਤਰੀਕਾ ਨਹੀਂ ਹੁੰਦਾ। ਦੇਖੋ, ਹੁਣ ਇੱਥੇ ਦੋ ਚੀਜ਼ਾਂ ਹੁੰਦੀਆਂ ਆ ਉੱਤੇ ਦੇਖੋ, ਇੱਕ ਇੰਟਰਾਡੇ, ਦੂਜੀ ਹੋ ਗਈ ਲੌਂਗ ਟਰਮ। ਇਹ ਜ਼ਰੋਦਾ ਗਾਈਡ ਦਾ ਆਪਾਂ ਖੋਲ੍ਹਿਆ ਹੋਇਆ ਵੈਬਸਾਈਟ ਤੇ ਹਰ ਇੱਕ ਐਪ ਦੇ ਵਿੱਚ, ਜਿਵੇਂ ਤੁਹਾਨੂੰ ਮੈਂ ਦੱਸਿਆ ਇੱਥੇ ਲਿਖ ਕੇ ਕਿ ਕਿਸੇ ਦੇ ਵਿੱਚ ਇਨਵੈਸਟ ਹੋਊਗਾ ਲਿਖਿਆ, ਕਿਸੇ ਦੇ ਵਿੱਚ ਲੌਂਗ ਟਰਮ ਹੋਊਗਾ, ਕਿਸੇ ਦੇ ਵਿੱਚ ਓਵਰਨਾਈਟ ਹੋਊਗਾ। ਹੁਣ ਰਿਲਾਇੰਸ ਦਾ ਜਿਹੜਾ ਪ੍ਰਾਈਸ ਹੁਣ ਚੱਲਣ ਡਿਆ, ਉਹ ਆਪਣਾ 2773 ਰੁਪਏ ਤੇ 5 ਪੈਸੇ ਇਹ ਚੱਲਣ ਡਿਆ ਪ੍ਰਾਈਸ। ਸੋ ਲੌਂਗ ਟਰਮ ਦੇ ਉੱਤੇ ਕਲਿੱਕ ਕਰਕੇ ਬਾਏ ਕਰਨਾ ਹੁੰਦਾ ਤੁਸੀਂ, ਜਦੋਂ ਸਵਿੰਗ ਟ੍ਰੇਡਿੰਗ ਵਾਸਤੇ ਤੁਸੀਂ ਕਿਸੇ ਸਟਾਕ ਦੇ ਵਿੱਚ ਪੋਜੀਸ਼ਨ ਬਣਾਉਣੀ ਹੈ। ਸੋ ਲੌਂਗ ਟਰਮ ਦੇ ਉੱਤੇ ਕਲਿੱਕ ਕਰਕੇ ਤੁਸੀਂ ਬਾਏ ਕਰਨਾ ਹੈ ਤੇ ਜਿੰਨਾ ਸਟਾਕ ਦਾ ਪ੍ਰਾਈਸ ਆ, ਓਨੇ ਦੇ ਵਿੱਚ ਤੁਹਾਨੂੰ ਸਟਾਕ ਮਿਲਦਾ ਹੈ, ਉਹ ਤੋਂ ਘੱਟ ਵੱਧ ਨਹੀਂ, ਜਿੰਨਾ ਪ੍ਰਾਈਸ ਓਨੇ ਦੇ ਵਿੱਚ ਮਿਲਦਾ ਹੈ। ਇਹਦੇ ਵਿੱਚ ਕੋਈ ਵੀ ਤੁਹਾਨੂੰ ਲਿਵਰੇਜ ਨਹੀਂ ਮਿਲਦੀ, ਜਿਸ ਤਰ੍ਹਾਂ ਇੰਟਰਾਡੇ ਦੇ ਵਿੱਚ 5x ਮਿਲਦੀ ਆ ਜਾਂ ਫਿਰ ਆਪਸ਼ਨ ਦੇ ਵਿੱਚ ਆਪਾਂ ਨੂੰ, ਮਤਲਬ ਕਿ ਜਿਸ ਤਰ੍ਹਾਂ ਨਿਫਟੀ ਚੱਲਣ ਡਈ 25,000 ਤੇ, ਤੇ ਆਪਸ਼ਨ ਆਪਾਂ ਨੂੰ 5-6 ਹਜ਼ਾਰ ਦਾ ਮਿਲ ਜਾਂਦਾ। ਪਰ ਇਹਦੇ ਵਿੱਚ ਜਿੰਨਾ ਸਟਾਕ ਦਾ ਪ੍ਰਾਈਸ ਹੈ, ਉਸੇ ਪ੍ਰਾਈਸ ਤੇ ਆਪਾਂ ਨੂੰ ਬਾਏ ਕਰਨਾ ਪੈਂਦਾ ਹੈ। ਸਵਿੰਗ ਤੇ ਇਨਵੈਸਟਿੰਗ ਦੇ ਵਿੱਚ ਫਰਕ ਇੰਨਾ ਹੀ ਆ ਕਿ ਇਨਵੈਸਟਿੰਗ ਦੇ ਵਿੱਚ ਕੀ ਹੈ ਕਿ ਆਪਾਂ ਲੰਮੇ ਸਮੇਂ ਵਾਸਤੇ, 5 ਸਾਲ ਵਾਸਤੇ, 10 ਸਾਲ ਵਾਸਤੇ, 15 ਸਾਲ ਵਾਸਤੇ ਆਪਾਂ ਇਨਵੈਸਟ ਕਰਕੇ ਰੱਖਦੇ ਪੈਸੇ। ਸਵਿੰਗ ਟ੍ਰੇਡਿੰਗ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਦੱਸਿਆ, ਇੱਥੇ ਚਾਰਟ ਦੇ ਵਿੱਚ ਵਿਖਾਇਆ ਸੀ ਇੱਥੇ ਕਿ ਜਿਵੇਂ ਦੇਖੋ, ਇੱਥੋਂ ਬਾਏ ਕੀਤਾ ਤੁਸੀਂ, ਪੈਟਰਨ ਬਣਿਆ, ਉੱਤੇ ਚਲ ਗਿਆ, ਰੈਜ਼ਿਸਟੈਂਸ ਕੋਲ ਚਲ ਗਿਆ, ਕੋਈ ਪੈਟਰਨ ਬਣ ਗਿਆ ਉੱਥੇ, ਥੱਲੇ ਵਾਸਤੇ ਆਪਾਂ ਨੂੰ ਲੱਗਾ ਕਿ ਹੁਣ ਥੱਲੇ ਆ ਸਕਦਾ, ਉਦੋਂ ਆਪਾਂ ਆਪਣਾ ਐਗਜ਼ਿਟ ਕਰਕੇ ਜਿੰਨਾ ਵੀ ਪ੍ਰੋਫਿਟ ਆਪਣਾ ਇਹਦੇ ਵਿੱਚ ਬਣਿਆ ਲੈ ਕੇ ਨਿਕਲ ਜਾਣਾ। ਬਸ ਇਹ ਹੈ ਸਵਿੰਗ ਟ੍ਰੇਡਿੰਗ ਵਾਸਤੇ। ਬਾਕੀ ਜਿਹੜੇ ਤਰੀਕੇ ਆ, ਸਟ੍ਰੈਟਜੀਜ਼ ਆ, ਕਿਹੜੇ ਕਿਹੜੇ ਆ, ਉਹਨਾਂ ਬਾਰੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਦੱਸਦੇ ਰਵਾਂਗੇ ਤੁਹਾਨੂੰ। ਸੋ ਹੁਣ ਆਪਾਂ ਅੱਗੇ ਸਮਝ ਲੈਂਦੇ ਆ ਕਿ ਦੇਖੋ, ਅਲੱਗ-ਅਲੱਗ ਐਪ ਦੇ ਵਿੱਚ ਅਲੱਗ-ਅਲੱਗ ਆਪਸ਼ਨ ਆਉਣਗੇ। ਜਿਵੇਂ ਜਰੋਦਾ ਦੇ ਵਿੱਚ ਲੌਂਗ ਟਰਮ ਆਉਣ ਡਿਆ ਤੇ ਫਾਇਰਸ ਦੇ ਵਿੱਚ ਓਵਰਨਾਈਟ ਆਉਂਦਾ ਹੈ, ਕਿਸੇ ਐਪ ਦੇ ਵਿੱਚ ਇਨਵੈਸਟ ਦਾ ਆਪਸ਼ਨ ਆਊਗਾ। ਸੋ ਉਸੇ ਆਪਸ਼ਨ ਦੇ ਉੱਤੇ ਕਲਿੱਕ ਕਰਕੇ ਤੁਸੀਂ ਬਾਏ ਕਰ ਸਕਦੇ ਜੋ ਤੇ ਜਿਹੜਾ ਪ੍ਰਾਈਸ ਚੱਲਣ ਡਿਆ ਸਟਾਕ ਦਾ, ਉਸੇ ਪ੍ਰਾਈਸ ਤੇ ਤੁਹਾਨੂੰ ਉਹ ਸਟਾਕ ਮਿਲੂਗਾ। ਸੋ ਉਹਦੇ ਵਿੱਚ ਮਾਸਾ ਵੀ ਮਤਲਬ ਕਿ ਉਨੀਕੀ ਦਾ ਕੋਈ ਫਰਕ ਨਹੀਂ ਹੋਊਗਾ। ਐਕਸਪਾਇਰੀ ਦੀ ਗੱਲ ਕਰ ਲੈਂਦੇ, ਕੋਈ ਐਕਸਪਾਇਰੀ ਇਹਦੇ ਵਿੱਚ ਹੁੰਦੀ ਨਹੀਂ ਗੀ, ਕੋਈ ਐਕਸਪਾਇਰੀ ਨਹੀਂ ਹੁੰਦੀ ਤੇ ਕੇਵਲ ਬਾਏ ਕਰ ਸਕਦੇ ਜੋ ਤੁਸੀਂ, ਸੈੱਲ ਨਹੀਂ ਕਰ ਸਕਦੇ। ਜੇ ਸਟਾਕ ਉੱਤੇ ਜਾਊਗਾ ਪ੍ਰੋਫਿਟ ਕਰ ਸਕਦੇ ਜੋ, ਥੱਲੇ ਆਉਣ ਤੇ ਪ੍ਰੋਫਿਟ ਨਹੀਂ ਕਰ ਸਕਦੇ, ਸੈੱਲ ਦਾ ਕੋਈ ਆਪਸ਼ਨ ਨਹੀਂਗਾ। ਸੋ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।